ਜਾਣੀ ਕਿ ਇਹਨਾਂ ਦੀ ਬਿਲਕੁਲ ਹੀ ਮਾਂ ਮਰ ਗਈ ਆ। ਕੰਮ ਕੀਤਾ ਉਹਨਾਂ ਦਾ, ਇਹਨਾਂ ਦੀ ਮਾਂ ਜਾਗਦੀ, ਕੰਮ ਇਹਨਾਂ ਕੋ ਕੀਤਾ ਨਹੀਂ ਆ ਤੇ ਮਾਂ ਮਰੀ ਆ ਤੇ ਵੀਡੀਓ ਬਣਾ ਬਣਾ ਪਾਈ ਜਾਂਦੇ ਨੇ, ਨਜਾਇਜ਼ ਪਾਈ ਜਾਣ, ਸਾਨੂੰ ਕਰਨਗੇ। ਜਦੋਂ ਇਹ ਮੈਦਾਨ 'ਚ ਖੜੇ ਆ ਤੇ ਖੜੇ ਆ।
ਸਾਡਾ ਮੁਕਾਬਲਾ ਹੁਣ ਮੈਂ ਤਾਂ ਸਮਝਦਾ ਨਹੀਂ ਗਾ ਕਿਸੇ ਨੂੰ, ਪਰ ਫਿਰ ਵੀ ਜੋ ਸਾਨੂੰ ਲੱਗਦਾ ਹੈ ਕਿ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੇ ਇਕੱਠੇ ਹੋ ਕੇ ਵੀ ਸਾਡੇ ਕੈਂਡੀਡੇਟ ਨੂੰ ਢਾਉਣ ਦੀ ਕੋਸ਼ਿਸ਼ ਕਰਨ, ਪਰ ਫਿਰ ਵੀ ਇਹ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਇਹ ਮੈਦਾਨ ਫਤਿਹ ਕਰੇਗਾ।
ਅਸੀਂ ਸਾਰੇ ਜਣੇ ਇਸੇ ਕਰਕੇ ਆਏ ਆ ਵੀ ਬਹੁਤ ਇਮਾਨਦਾਰ ਬੰਦਾ ਵਾ, ਵੀ ਇਹਨਾਂ ਦਾ ਸਾਥ ਦਿਓ ਸਾਰੇ ਜਣੇ। ਜਿੰਨੇ ਵੀ ਪਿੰਡ ਨਿਵਾਸੀ ਆ, ਸਾਰੇ ਇਹ ਤੋਂ ਖੁਸ਼ ਆ। ਜਿਹਦੇ ਕੋਲ ਵੀ ਜਾਈਦਾ ਵੋਟ ਮੰਗਣ, ਉਹ ਸਾਰੇ ਇਹੋ ਗੱਲ ਕਹਿ ਰਹੇ ਆ ਵੀ ਇਹ ਕੰਮ ਕਰਾ ਰਿਹਾ। ਛੱਪੜ ਦਾ ਕੰਮ ਇੱਥੇ ਕਿੰਨੇ ਚਿਰ ਤੋਂ ਗੰਦ ਪਿਆ ਸੀ, ਇਸ ਬੰਦੇ ਨੇ ਇੰਨੀ ਸ਼ਿੱਦਤ ਦੇ ਨਾਲ ਸਫਾਈ ਕਰਕੇ ਸਾਰੀ ਪਿੰਡ ਦੇ ਨਾਲ ਇਹਦੇ ਨਾਲ ਇਸੇ ਕਰਕੇ ਜੁੜੇ ਆ ਵੀ ਇਹ ਕੰਮ ਵਾਲਾ ਬੰਦਾ।
ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਇੱਕ ਆਮ ਘਰ ਦਾ ਸਾਡਾ ਸਤਨਾਮ ਸਿੰਘ, ਸਾਡਾ ਛੋ ਵੱਡਾ ਵੀਰ ਆ, ਇਹਨੂੰ ਉਮੀਦਵਾਰ ਚੁਣਿਆ ਜਿਹੜਾ ਚੌਵੀ ਨੰਬਰ ਵਾਰਡ ਤੋਂ।
ਇਹ ਆਮ ਆਦਮੀ ਪਾਰਟੀ ਜੋ ਵਾਅਦੇ ਕਰਕੇ ਆਈ ਸੀ ਨਾ ਕਿ ਅਸੀਂ ਭਗਤ ਸਿੰਘ ਦੇ ਸੁਪਨੇ ਨੂੰ ਸਾਕਾਰ ਕਰਨਾ ਹੈ, ਇਹ ਬਿਲਕੁਲ ਉਹਨਾਂ ਪੂਰਨਿਆਂ ਤੇ ਚੱਲਦੀ ਹੋਈ ਕੰਮ ਕਰ ਰਹੀ ਹੈ। ਇੱਕ ਸਧਾਰਨ ਪਰਿਵਾਰ ਦੇ ਆਦਮੀ ਨੂੰ ਟਿਕਟ ਦੇਣਾ, ਇਹ ਸਿਰਫ ਆਮ ਆਦਮੀ ਹੀ ਕਰ ਸਕਦੀ ਹੈ ਔਰ ਸ਼ੈਰੀ ਕਲਸੀ ਹੀ ਕਰ ਸਕਦਾ ਹੈ।
ਮੁਕਾਬਲੇ ਦੇ ਵਿੱਚੋਂ ਉਹ ਆਪ ਹੀ ਬਾਹਰ ਹੋਏ ਨੇ। ਪਿਓ ਦੇ ਪੁੱਤਾਂ ਨੇ ਪੰਦਰਾਂ ਮਰਲੇ ਦੀ ਜਗ੍ਹਾ ਨੂੰ ਪੰਜ ਮਰਲੇ ਦੱਸ ਕੇ ਆਪ ਤੇ ਗੇਮ ਚੋਂ ਬਾਹਰ ਹੋਏ ਨੇ, ਚਾਰ ਸਸਪੈਂਡ ਵੀ ਕਰਾਤੇ ਨੇ ਉਹਨਾਂ।
ਬਟਾਲਾ ਦੇ ਨਗਰ ਨਿਗਮ ਵਾਰਡ ਨੰਬਰ ਚੌਵੀ ਤੋਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇੱਥੇ ਨਗਰ ਨਿਗਮ ਦੇ ਵਾਰਡ ਨੰਬਰ ਚੌਵੀ ਦੀ ਉਪ ਚੋਣ ਹੋਣ ਜਾ ਰਹੀ ਹੈ। ਇੱਕੀ ਤਰੀਕ ਨੂੰ ਇਹ ਚੋਣ ਹੈ। ਇੱਥੋਂ ਦੀ ਜਨਤਾ ਆਪਣੇ ਉਮੀਦਵਾਰ ਨੂੰ ਚੁਣੇਗੀ। ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਹਨ, ਜਿਵੇਂ ਕਿ ਆਮ ਆਦਮੀ ਪਾਰਟੀ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਸੀ ਕਿ ਆਮ ਘਰਾਂ ਦੇ ਵਿਅਕਤੀ, ਆਮ ਘਰਾਂ ਦੇ ਲੋਕ ਸੱਤਾ ਤੇ ਰਾਜ ਕਰਨਗੇ ਅਤੇ ਦੇਸ਼ ਦੀਆਂ ਮੁਸ਼ਕਲਾਂ, ਖਾਸ ਕਰਕੇ ਆਮ ਵਰਗ ਦੀਆਂ ਮੁਸ਼ਕਲਾਂ ਨੂੰ ਦੂਰ ਕਰਨਗੇ। ਸਤਨਾਮ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਡੋਰ ਟੂ ਡੋਰ ਉਹ ਪ੍ਰਚਾਰ ਕਰ ਰਹੇ ਹਨ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ, ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਤੁਹਾਡੇ?
ਪ੍ਰਚਾਰ ਤੁਸੀਂ ਵੇਖ ਲਿਆ ਜਿੱਦਾਂ ਚੱਲਣ ਡਿਆ ਜੀ, ਪ੍ਰਚਾਰ ਬਹੁਤ ਵਧੀਆ ਚੱਲਣ ਡਿਆ। ਵਿਰੋਧੀਆਂ ਪਾਰਟੀਆਂ ਦੇ ਛਿੱਕੇ ਉੱਡੇ ਨੇ, ਇਹਦੇ ਛਿੱਕੇ ਉੱਡੇ ਪਏ ਜੇ। ਮੈਂ ਆ ਗਲਤ ਮਲਤ ਵੀਡੀਓ ਨਾਲ ਮਸਾਲਾ ਲਾ ਕੇ ਪਾਉਣ ਡੇ, ਜਾਣੀ ਕਿ ਇਹਨਾਂ ਦੀ ਬਿਲਕੁਲ ਹੀ ਮਾਂ ਮਰ ਗਈ ਆ। ਕੰਮ ਕੀਤਾ ਉਹਨਾਂ ਦਾ, ਇਹਨਾਂ ਦੀ ਮਾਂ ਜਾਗਦੀ, ਕੰਮ ਇਹਨਾਂ ਕੋ ਕੀਤਾ ਨਹੀਂ ਆ ਤੇ ਮਾਂ ਮਰੀ ਆ ਤੇ ਵੀਡੀਓ ਬਣਾ ਬਣਾ ਪਾਈ ਜਾਂਦੇ ਨੇ, ਨਜਾਇਜ਼ ਪਾਈ ਜਾਣ, ਸਾਨੂੰ ਕਰਨਗੇ। ਜਦੋਂ ਇਹ ਮੈਦਾਨ 'ਚ ਖੜੇ ਆ ਤੇ ਖੜੇ ਆ। ਇਹਨਾਂ ਨੇ ਆਪਣੇ ਕੋ ਕੰਮ ਚੱਜ ਦੇ ਕੀਤੇ ਹੁੰਦੇ, ਵੇਚੇ ਤੇ ਉਹਨਾਂ ਨਸ਼ੇ ਆ ਤੇ ਕਾਗਜ਼ ਰੱਦ ਹੀ ਹੋਣੇ, ਹੋਰ ਇਹਨਾਂ ਡਰਦੇ ਚੁੱਕਣੇ, ਹੋਰ ਇਹਨਾਂ ਕੀ ਕਰਨਾ ਜੀ।
ਸਤਨਾਮ ਸਿੰਘ ਜੀ, ਹੁਣ ਤੁਸੀਂ ਬੀਤੇ ਦਿਨ ਕਿਹਾ ਸੀ ਕਿ ਇੱਕ ਕਾਂਗਰਸ ਨਾਲ ਹੀ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੋ ਸਕਦਾ ਥੋੜ੍ਹਾ ਬਹੁਤਾ। ਹੁਣ ਆਮ ਆਦਮੀ ਪਾਰਟੀ ਦੇ ਅਹ, ਸਾਹਮਣੇ ਕਾਂਗਰਸ ਤੇ ਹੈ ਨਹੀਂ, ਜਿਹੜੇ ਕੈਂਡੀਡੇਟ ਬਾਕੀ ਰਹਿ ਗਏ ਆ, ਮੰਨਦੇ ਹੋ ਕਿ ਕਿਸ ਨਾਲ ਮੁਕਾਬਲਾ ਹੈਗਾ ਆਮ ਆਦਮੀ ਪਾਰਟੀ ਦਾ?
ਮੁਕਾਬਲਾ ਇਹਨਾਂ ਨੇ ਕਦਾ ਕਰਨਾ, ਝੂਠੇ ਕੰਮ ਕਰਦੇ ਨਾ, ਹੋਰ ਇਹਨਾਂ ਕਰਨਾ ਡੇ ਵੀਡੀਓ ਬਾੜੀਆਂ ਬਣਾ ਬਣਾ ਪਾਉਣ, ਐਉਂ ਹੋਇਆ ਤੇ ਜਿਉਂ ਆਮ ਪਾਰਟੀ ਨੇ ਕੀਤਾ। ਅੱਗੋਂ ਕਰਤੂਤਾਂ ਦੇ ਇਹਨਾਂ ਦੀ ਆਪਣੀਆਂ ਨਹੀਂ ਚੰਗੀਆਂ, ਤਫੇ ਦੂਜਿਆਂ ਦੇ ਲਾਉਂਦੇ ਪਏ ਆ।
ਸਰਦਾਰ ਬਲਬੀਰ ਸਿੰਘ ਜੀ ਬਿੱਟੂ ਸਰ, ਕੀ ਕਹਿਣਾ ਚਾਹੁੰਦੇ ਹੋ ਵਾਰਡ ਨੰਬਰ ਚੌਵੀ ਦੀ ਜਿਹੜੀ ਉਪ ਚੋਣ ਹੋ ਰਹੀ ਹੈ? ਤੁਸੀਂ ਵੀ ਇੱਥੇ ਆਏ ਹੋ, ਜਨਤਾ ਨੂੰ ਮਿਲ ਰਹੇ ਹੋ, ਲੋਕਲ ਜਨਤਾ ਨੂੰ, ਇੱਥੇ ਕਿਸ ਤਰ੍ਹਾਂ ਦੇ ਮੁੱਦੇ ਸਾਹਮਣੇ ਆ ਰਹੇ? ਕਿਸ ਤਰ੍ਹਾਂ ਲੱਗਦਾ ਕਿ ਆਮ ਆਦਮੀ ਪਾਰਟੀ ਦਾ ਮੁਕਾਬਲਾ ਹੁਣ ਕਿਹਦੇ ਨਾਲ, ਕਿਉਂਕਿ ਕਾਂਗਰਸ ਤੇ ਮੈਦਾਨ ਚੋਂ ਬਾਹਰ ਹੋ ਗਈ, ਹੁਣ ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਆਪ ਦਾ?
ਸਭ ਤੋਂ ਪਹਿਲਾਂ ਮੈਂ ਆਪਣੇ ਸਤਿਕਾਰਯੋਗ ਐਮ ਐਲ ਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇੱਕ ਆਮ ਆਦਮੀ ਪਾਰਟੀ ਦਾ ਸਲੋਗਨ ਜਿਹੜਾ ਵੀ ਆਮ ਬੰਦਿਆਂ ਨੂੰ ਅਸੀਂ ਉੱਪਰ ਲੈ ਕੇ ਜਾਣਾ ਵਾ, ਇਹ ਇੱਕ ਦਿਹਾੜੀਦਾਰ ਮਿੱਟੀ ਨਾਲ ਮਿੱਟੀ ਹੋਣ ਵਾਲਾ ਬੰਦਾ, ਇੱਕ ਮੋਲਡਰੀ ਦਾ ਕੰਮ ਕਰਦਾ ਫੈਕਟਰੀ 'ਚ, ਚਾਰ ਸੌ ਰੁਪਈਆ ਦਿਹਾੜੀ ਲੈਂਦਾ ਆ। ਇਸ ਬੰਦੇ ਨੂੰ, ਇਸ ਇਨਸਾਨ ਨੂੰ ਟਿਕਟ ਦਿੱਤੀ ਹੈ ਤੋਂ ਸਾਬਤ ਹੁੰਦਾ ਕਿ ਆਮ ਆਦਮੀ ਪਾਰਟੀ ਆਮ ਲੋਕਾਂ ਦੀ ਪਾਰਟੀ ਆ। ਇਹਨਾਂ ਨੂੰ ਅੱਜ ਕੌਂਸਲਰ ਬਣਾਉਣ ਜਾ ਰਹੇ ਔਰ ਅਸੀਂ ਸਾਰੇ ਵਰਕਰ ਇਹਨਾਂ ਦੀ ਨਾਲ ਬਿਲਕੁਲ ਖੜ੍ਹੇ ਹਾਂ ਔਰ ਰਾਤ ਦਿਨ ਇੱਕ ਕਰਕੇ ਇਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਇੱਥੋਂ ਜਿਤਾਵਾਂਗੇ। ਅਮਨ ਸ਼ੇਰ ਸ਼ੈਰੀ ਕਲਸੀ ਦੀ ਝੋਲੀ 'ਚ ਸੀਟ ਜਿੱਤ ਕੇ ਦੂਜੀਆਂ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਆਂਗੇ ਅਸੀਂ ਵੀ ਜਿੰਨਾ ਮਿਹਨਤ ਇਹ ਕਰ ਰਹੇ ਨੇ ਔਰ ਸੱਚੇ ਸੁੱਚੇ ਇਨਸਾਨ ਨੇ। ਇਹਨਾਂ ਨੇ ਇੱਕੋ ਗੱਲ ਕਹੀ ਹੈ ਵੀ ਮੈਂ ਜਿੱਤ ਕੇ ਲੋਕਾਂ ਦੇ ਘਰਾਂ 'ਚ ਜਾ ਕੇ ਲੋਕਾਂ ਨੂੰ ਪੁੱਛ ਕੇ ਉਹਨਾਂ ਦਾ ਕੰਮ ਕਰੂੰਗਾ, ਮੇਰੇ ਕੋਲ ਮੋਹਰ ਲਾਉਣ ਵਾਸਤੇ ਕੋਈ ਘਰ ਨਹੀਂ ਆਏਗਾ, ਮੈਂ ਮੋਹਰ ਲੈ ਕੇ ਅਗਲੇ ਦੇ ਘਰ ਜਾ ਕੇ ਮੋਹਰ ਲਾਵਾਂਗਾ। ਇਹੋ ਜਿਹੇ ਬੰਦੇ ਨੂੰ ਜਿਤਾਉਣਾ ਜਿਹੜਾ ਵਾ, ਹੱਥ ਜੋੜ ਕੇ ਬੇਨਤੀ ਹੈ ਚੌਵੀ ਨੰਬਰ ਵਾਰਡ ਦੇ ਸਾਰੇ ਹੀ ਵੋਟਰਾਂ ਅਤੇ ਸਪੋਰਟਰਾਂ ਨੂੰ ਵੀ ਇਹੋ ਜਿਹੇ ਇਨਸਾਨ ਨੂੰ ਅੱਗੇ ਲੈ ਕੇ ਆਓ ਜਿਹੜਾ ਤੁਹਾਡਾ ਘਰ ਜਾ ਕੇ ਤੁਹਾਡਾ ਕੰਮ ਕਰ ਸਕੇ। ਕਿਉਂਕਿ ਐਮ ਐਲ ਏ ਸਾਹਿਬ ਕਹਿੰਦੇ ਸੀਗੇ ਵੀ ਐ ਆਮ ਆਦਮੀ ਨੂੰ ਜਿਤਾ ਕੇ ਲਿਆਉਣਾ, ਇਲੈਕਸ਼ਨ ਲੜ ਕੇ ਅਸੀਂ ਜਿੱਤਣਾ ਵਾ, ਔਰ ਇਹ ਜਿੱਤਦੇ ਵੀ ਪਏ ਸੀ। ਉਹ ਆਪਣੀ ਹਾਰ ਨੂੰ ਵੇਖਦੇ ਹੋਏ ਆਪ ਹੀ ਮੈਦਾਨ ਛੱਡ ਕੇ ਚਲੇ ਗਏ ਨੇ, ਕਿਸੇ ਨੇ ਉਹਨਾਂ 'ਤੇ ਕਿਸੇ 'ਤੇ ਦਬਾਅ ਨਹੀਂ ਪਾਇਆ। ਇੱਕ ਓਬਜੈਕਸ਼ਨ ਜ਼ਰੂਰ ਸਾਡੇ ਕੈਂਡੀਡੇਟ ਨੇ ਲਾਇਆ ਸੀ ਜੋ ਬਿਲਕੁਲ ਜੈਨੂਅਨ ਅਤੇ ਸੌ ਪਰਸੈਂਟ ਜੈਨੂਅਨ ਸੀ, ਉਸ ਤਹਿਤ ਉਹਨਾਂ 'ਤੇ ਪਰਚਾ ਰਜਿਸਟਰਡ ਹੋਣਾ ਸੀਗਾ। ਉਹ ਆਪਣੇ ਆਪ ਨੂੰ ਬਚਾਉਣ ਦੀ ਖਾਤਰ ਆਪਣੇ ਕਾਗਜ਼ ਆਪ ਹੀ ਵਾਪਸ ਲੈ ਕੇ ਚਲੇ ਗਏ ਨੇ। ਹਾਰ ਸਾਹਮਣੇ ਦਿਸਦੀ ਪਈ ਸੀ ਉਹਨਾਂ ਨੂੰ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ ਹੁਣ ਆਮ ਆਦਮੀ ਪਾਰਟੀ ਦਾ ਵਾਰਡ ਨੰਬਰ ਚੌਵੀ ਦੀ ਉਪ ਚੋਣ ਨੂੰ ਲੈ ਕੇ, ਖਾਸ ਕਰਕੇ ਕਾਂਗਰਸ ਦੇ ਮੈਦਾਨ ਤੋਂ ਹਟ ਗਈ ਹੈ, ਕੀ ਮੰਨਦੇ ਹੋ? ਲਾਈਟਲੀ ਲੈ ਰਹੇ ਹੋ ਕਿ ਅਜੇ ਵੀ ਪ੍ਰਚਾਰ ਉਸੇ ਤਰ੍ਹਾਂ ਚੱਲ ਰਿਹਾ?
ਨਹੀਂ ਜੀ, ਬਿਲਕੁਲ ਲਾਈਟਲੀ ਨਹੀਂ, ਅਸੀਂ ਪ੍ਰਚਾਰ ਉਸੇ ਤਰ੍ਹਾਂ ਹੀ ਜਾਰੀ ਹੈ ਸਾਡਾ, ਉਸੇ ਤਰ੍ਹਾਂ ਹੀ ਵਰਕਰਾਂ ਨੂੰ ਮਿਲ ਰਹੇ ਹਾਂ, ਸਪੋਰਟਰਾਂ ਨੂੰ ਸਪੋਰਟਰਾਂ ਨੂੰ ਉਸੇ ਤਰ੍ਹਾਂ ਹੀ ਮਿਲ ਰਹੇ ਹਾਂ। ਸਾਡਾ ਮੁਕਾਬਲਾ ਹੁਣ ਮੈਂ ਤਾਂ ਸਮਝਦਾ ਨਹੀਂ ਗਾ ਕਿਸੇ ਨੂੰ, ਪਰ ਫਿਰ ਵੀ ਜੋ ਸਾਨੂੰ ਲੱਗਦਾ ਹੈ ਕਿ ਹੋ ਸਕਦਾ ਵੀ ਆਉਣ ਵਾਲੇ ਸਮੇਂ 'ਚ ਅਕਾਲੀ ਦਲ, ਕਾਂਗਰਸ, ਬੀਜੇਪੀ ਸਾਰੇ ਇਕੱਠੇ ਹੋ ਕੇ ਵੀ ਸਾਡੇ ਕੈਂਡੀਡੇਟ ਨੂੰ ਢਾਉਣ ਦੀ ਕੋਸ਼ਿਸ਼ ਕਰਨ, ਪਰ ਫਿਰ ਵੀ ਇਹ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਇਹ ਮੈਦਾਨ ਫਤਿਹ ਕਰੇਗਾ।
ਸਤਨਾਮ ਸਿੰਘ ਜੀ, ਤੁਸੀਂ ਡੋਰ ਟੂ ਡੋਰ ਜਾ ਰਹੇ ਸੀ, ਮੈਂ ਵੇਖ ਰਿਹਾ ਸੀ ਇੱਕ ਮਾਤਾ ਨੇ ਜੱਫੀ ਪਾ ਕੇ ਪਿਆ ਕਿ ਵੋਟ ਕਹਿਣ ਦੀ ਲੋੜ ਨਹੀਂ, ਕੁਝ ਭੈਣਾਂ ਨੇ ਵੀ ਕਿਹਾ ਕਿ ਸਾਡੀਆਂ ਵੋਟਾਂ ਆਮ ਆਦਮੀ ਪਾਰਟੀ ਦੀਆਂ। ਕੀ ਲੱਗਦਾ ਇਹ ਪਿਆਰ ਜਿਹੜਾ ਮਿਲਦਾ ਪਿੰਡ ਵਾਲਿਆਂ ਨੂੰ?
ਪਿਆਰ ਮਿਲਣ ਡਿਆ ਜੀ, ਇਹ ਕੰਮਾਂ ਨੂੰ ਪਿਆਰ ਮਿਲਣ ਡਿਆ, ਇਹਨਾਂ ਵਾਂਗੂ ਨੋਟ ਦੇ ਕੇ ਨਹੀਂ ਪਿਆਰ ਮਿਲਣ ਡਿਆ, ਇਹ ਕੰਮ ਕੀਤੇ ਆ ਉਹਨਾਂ ਨਾਲ ਪਿਆਰ ਮਿਲਣ ਡਿਆ ਜੀ।
ਲੱਗਦਾ ਕਿ ਹੁਣ ਇੱਕੀ ਤਰੀਕ ਨੂੰ ਢੋਲ ਫਿਰ ਵੱਜੇਗਾ ਆਮ ਆਦਮੀ ਪਾਰਟੀ ਦੇ ਵਿਹੜੇ 'ਚ, ਭੰਗੜੇ ਪੈਣਗੇ ਫਿਰ?
ਜ਼ਰੂਰ ਵੱਜੇਗਾ ਜੀ, ਨਾ ਬਣੇ ਤਾਂ ਕੋਈ ਗੱਲ ਹੀ ਨਹੀਂ ਜੀ, ਪੂਰੇ ਢੋਲ ਵੱਜਣਗੇ ਜੀ।
ਤੁਸੀਂ ਇੱਥੇ ਪ੍ਰਚਾਰ ਕਰ ਰਹੇ ਹੋ ਆਮ ਆਦਮੀ ਪਾਰਟੀ ਵੱਲੋਂ, ਕਿਸ ਤਰ੍ਹਾਂ ਦੇ ਮੁੱਦੇ ਸਾਹਮਣੇ ਆ ਰਹੇ, ਲੋਕ ਕਿਸ ਤਰ੍ਹਾਂ ਮਿਲ ਰਹੇ ਆ, ਕੀ ਲੱਗਦਾ ਤੁਹਾਨੂੰ?
ਬਹੁਤ ਹੀ ਵਧੀਆ ਜੀ, ਇਹਨਾਂ ਦਾ ਤੇ ਗਰਾਊਂਡ ਲੈਵਲ ਤੋਂ ਉੱਠੇ ਆ ਬੰਦੇ, ਤੇ ਅਸੀਂ ਸਾਰੇ ਜਣੇ ਇਸੇ ਕਰਕੇ ਆਏ ਆ ਵੀ ਬਹੁਤ ਇਮਾਨਦਾਰ ਬੰਦਾ ਵਾ, ਵੀ ਇਹਨਾਂ ਦਾ ਸਾਥ ਦਿਓ ਸਾਰੇ ਜਣੇ। ਜਿੰਨੇ ਵੀ ਪਿੰਡ ਨਿਵਾਸੀ ਆ, ਸਾਰੇ ਇਹ ਤੋਂ ਖੁਸ਼ ਆ। ਜਿਹਦੇ ਕੋਲ ਵੀ ਜਾਈਦਾ ਵੋਟ ਮੰਗਣ, ਉਹ ਸਾਰੇ ਇਹੋ ਗੱਲ ਕਹਿ ਰਹੇ ਆ ਵੀ ਇਹ ਕੰਮ ਕਰਾ ਰਿਹਾ। ਛੱਪੜ ਦਾ ਕੰਮ ਇੱਥੇ ਕਿੰਨੇ ਚਿਰ ਤੋਂ ਗੰਦ ਪਿਆ ਸੀ, ਇਸ ਬੰਦੇ ਨੇ ਇੰਨੀ ਸ਼ਿੱਦਤ ਦੇ ਨਾਲ ਸਫਾਈ ਕਰਕੇ ਸਾਰੀ ਪਿੰਡ ਦੇ ਨਾਲ ਇਹਦੇ ਨਾਲ ਇਸੇ ਕਰਕੇ ਜੁੜੇ ਆ ਵੀ ਇਹ ਕੰਮ ਵਾਲਾ ਬੰਦਾ। ਤੇ ਇਸ ਕਰਕੇ ਸਾਰੇ ਪਿੰਡਾਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਦਾ ਸਾਰੇ ਜਣੇ ਸਾਥ ਦਿਓ ਤੁਸੀਂ।
ਸੱਤਰ ਪਝੱਤਰ ਸਾਲ ਦਾ ਇਤਿਹਾਸ ਵੇਖੀਏ, ਦੋ ਤੋਂ ਆਜ਼ਾਦੀ ਤੋਂ ਬਾਅਦ ਇੱਕ ਆਮ ਆਦਮੀ ਪਾਰਟੀ ਆਈ ਜਿਹਨੇ ਆਮ ਘਰਾਂ ਦੇ ਲੋਕਾਂ ਨੂੰ ਲਿਆ ਕੇ ਸੱਤਾ ਤੇ ਬਿਠਾਇਆ। ਕੀ ਲੱਗਦਾ ਆਮ ਪਾਰਟੀ ਜਿਹੜੀ ਇਹ ਕੰਮ ਕਰ ਰਹੀ ਹੈ, ਕਿਸ ਤਰ੍ਹਾਂ ਲੱਗ ਰਹੀ ਹੈ?
ਆਮ ਪਾਰਟੀ ਦਾ ਤਾਂ ਸਾਰਿਆਂ ਨੂੰ ਤੁਹਾਨੂੰ ਪਤਾ ਹੀ ਹੈ ਜੀ ਕਿਸ ਤਰ੍ਹਾਂ ਦਾ, ਗਰਾਊਂਡ ਲੈਵਲ ਤੋਂ ਸਾਰੇ ਬੰਦੇ ਉੱਠੇ ਆ, ਵਧੀਆ ਕੰਮ ਕਰ ਰਹੇ ਆ ਸਾਰੇ ਹੀ, ਤੇ ਗਾਂਹ ਵੀ ਇਹ ਕਰੀ ਜਾਣਗੇ। ਤੁਸੀਂ ਸਾਰੇ ਲੋਕ ਸਾਥ ਦਿਓ ਇਹਨਾਂ ਦਾ, ਇਹ ਕੰਮ ਕਰਨ 'ਚ ਪਿੱਛੇ ਨਹੀਂ ਹਟਦੇ, ਇਹ ਕੰਮ ਕਰੀ ਜਾਣਗੇ ਜੀ, ਜਿਹਨਾਂ ਤੁਸੀਂ ਸਾਥ ਦੋਗੇ ਸਾਰੇ ਲੋਕ।
ਪ੍ਰੇਮ ਸਾਹਿਬ, ਕਿਸ ਨਜ਼ਰ ਨਾਲ ਵੇਖਦੇ ਹੋ? ਤੁਸੀਂ ਵੀ ਆਏ ਹੋ ਪ੍ਰਚਾਰ ਕਰਨ ਵਾਸਤੇ, ਲੋਕਾਂ ਨੂੰ ਅਪੀਲ ਕਰਨ ਵਾਸਤੇ ਆਮ ਆਦਮੀ ਪਾਰਟੀ ਵਾਸਤੇ। ਇੱਕ ਆਮ ਘਰ ਦਾ ਮਜ਼ਦੂਰ ਬੰਦਾ, ਕੀ ਸੋਚਦੇ ਹੋ ਕਿ ਇੱਕ ਮਜ਼ਦੂਰ ਬੰਦਾ ਜਿਹੜਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਜੂਝਦਾ ਦਿਹਾੜੀ ਲਾਉਣ ਵਾਸਤੇ ਤਿੰਨ ਚਾਰ ਸੌ ਦੀ, ਉਹ ਜ਼ਿਆਦਾ ਮੁਸ਼ਕਲਾਂ ਜਾਣਦਾ ਗਰੀਬ ਪਰਿਵਾਰ ਨੂੰ?
ਬਿਲਕੁਲ, ਜਿਹੜਾ ਗਰਾਊਂਡ ਤੋਂ ਚੱਲਦਾ ਉਹਨੂੰ ਸਾਰਾ ਪਤਾ ਵੀ ਮੇਰੇ ਭੈਣਾਂ ਭਾਈ ਜਿਹੜੇ ਆ ਇਹ ਕਿਸ ਤਰ੍ਹਾਂ ਰਹਿੰਦੇ, ਕਿਉਂਕਿ ਉਹ ਖੁਦ ਰਿਹਾ ਉਹਨਾਂ 'ਚ ਉਹਨਾਂ ਹਾਲਾਤਾਂ 'ਚ। ਜਿਹੜੇ ਹਾਲਾਤਾਂ ਦੇ ਵਿੱਚ ਬੰਦਾ ਰਹਿੰਦਾ ਉਹਨੂੰ ਜ਼ਿੰਦਗੀ ਦਾ ਸਾਰੀ ਦਾ ਤਜਰਬਾ ਹੋ ਜਾਂਦਾ, ਔਰ ਖਾਸ ਕਰ ਜਿਹੜਾ ਥੱਲੇ ਲੈਵਲ ਤੇ। ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਕਿ ਇੱਕ ਆਮ ਘਰ ਦਾ ਸਾਡਾ ਸਤਨਾਮ ਸਿੰਘ, ਸਾਡਾ ਛੋਟ ਵੱਡਾ ਵੀਰ ਆ, ਇਹਨੂੰ ਉਮੀਦਵਾਰ ਚੁਣਿਆ ਜਿਹੜਾ ਚੌਵੀ ਨੰਬਰ ਵਾਰਡ ਤੋਂ। ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਜਿੰਨੇ ਵੀ ਵਾਰਡ ਦੇ ਵੋਟਰ ਸਪੋਰਟਰ ਨੇ, ਇਹ ਤਹਿ ਦਿਲੋਂ ਇੱਕ ਵਾਰੀ ਇਹਨਾਂ ਦੀ ਮਦਦ ਕਰਕੇ ਤੇ ਇੱਕ ਆਮ ਘਰ ਦਾ ਜਿਹੜਾ ਤੁਹਾਡਾ ਮਤਲਬ ਮਿਹਨਤਕਸ਼ ਜਿਹੜਾ ਇਹ ਉਮੀਦਵਾਰ ਹੈ, ਇਹਨੂੰ ਕਾਮਯਾਬ ਕਰੋ। ਪਰ ਜਿਸ ਵੀ ਘਰ ਦੇ ਵਿੱਚ ਜਾਂਦੇ ਹਾਂ, ਹਰ ਭੈਣ ਭਰਾ ਇਹਨਾਂ ਨੂੰ ਜੱਫੀ ਪਾ ਕੇ ਮਿਲਦਾ ਕਿ ਸਾਡਾ ਵੀਰ ਆਇਆ। ਸਾਨੂੰ ਬੜੀ ਖੁਸ਼ੀ ਹੈ ਕਿ ਆਮ ਆਦਮੀ ਪਾਰਟੀ ਨੇ ਸਾਡੇ ਵੀਰ ਨੂੰ ਨਿਵਾਜਿਆ। ਇਹ ਇਹ ਨਹੀਂ ਖੜਾ, ਅਸੀਂ ਖੜੇ ਹਾਂ, ਬਹੁਤ ਖੁਸ਼ੀ ਹੈ ਔਰ ਇੰਨਾ ਪੱਕਾ ਹੁਲਾਰਾ ਕਿ ਇੱਕੀ ਤਰੀਕ ਨੂੰ ਸ਼ਾਮ ਨੂੰ ਢੋਲ ਨਗਾਰੇ ਵੱਜਣਗੇ ਤੇ ਪ੍ਰਮਾਤਮਾ ਦੀ ਕਿਰਪਾ ਹੋਏਗੀ, ਆਮ ਆਦਮੀ ਪਾਰਟੀ ਬੁਲੰਦੀਆਂ ਤੇ ਆ।
ਇਹੀ ਗੱਲ ਕਰ ਰਹੇ ਹਾਂ ਕਿ ਆਮ ਘਰਾਂ ਦੇ ਲੋਕ ਸਿਆਸਤ ਤੇ ਰਾਜ ਕਰ ਰਹੇ ਆ। ਜੋ ਭਗਤ ਸਿੰਘ ਦੀ ਮੈਂ ਗੱਲ ਇੱਕ ਪੜ੍ਹੀ ਸੀ ਕਿ ਕਿਸਾਨ ਤੇ ਮਜ਼ਦੂਰ ਜਦੋਂ ਰਾਜ ਕਰਨਗੇ, ਅਸਲੀ ਰਾਜ ਸਾਡੇ ਸੁਪਨਿਆਂ ਦਾ ਉਦੋਂ ਆਏਗਾ। ਕੀ ਲੱਗਦਾ ਸਭ ਤੋਂ ਵੱਡਾ ਪਲੱਸ ਪੁਆਇੰਟ ਆਮ ਆਦਮੀ ਪਾਰਟੀ ਦਾ?
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਵਿਊਜ਼ ਲੈਣ ਜਿਹੜੇ ਨੇ ਜਾਇਜ਼ ਸਮਝੇ ਨੇ। ਦੇਖੋ, ਇਹ ਆਮ ਆਦਮੀ ਪਾਰਟੀ ਜੋ ਵਾਅਦੇ ਕਰਕੇ ਆਈ ਸੀ ਨਾ ਕਿ ਅਸੀਂ ਭਗਤ ਸਿੰਘ ਦੇ ਸੁਪਨੇ ਨੂੰ ਸਾਕਾਰ ਕਰਨਾ ਹੈ, ਇਹ ਬਿਲਕੁਲ ਉਹਨਾਂ ਪੂਰਨੇ ਤੇ ਚੱਲਦੀ ਹੋਈ ਕੰਮ ਕਰ ਰਹੀ ਹੈ। ਇੱਕ ਸਧਾਰਨ ਪਰਿਵਾਰ ਦੇ ਆਦਮੀ ਨੂੰ ਟਿਕਟ ਦੇਣਾ ਇਹ ਸਿਰਫ ਆਮ ਆਦਮੀ ਹੀ ਕਰ ਸਕਦੀ ਹੈ ਔਰ ਸ਼ੈਰੀ ਕਲਸੀ ਹੀ ਕਰ ਸਕਦਾ ਹੈ। ਕਿਉਂ ਕਿ ਉਹ ਆਪ ਹੀ ਆਮ ਕਰਦਾ।
ਇਹ ਜੋ ਇਹਨਾਂ ਵਾਅਦੇ ਕੀਤੇ ਸੀ, ਆਮ ਆਦਮੀ ਪਾਰਟੀ ਉੱਦਾਂ ਹੀ ਕਰ ਰਹੀ ਹੈ। ਮੈਂ ਚੌਵੀ ਨੰਬਰ ਵਾਰਡ ਦੇ ਜਿੰਨੇ ਵੀ ਵੋਟਰ ਨੇ, ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਭਾਰਤੀ ਜਨਤਾ ਪਾਰਟੀ ਵਾਲਿਆਂ ਦਾ ਕੈਂਡੀਡੇਟ ਹੈ, ਤੁਸੀਂ ਇੱਕ ਗੱਲ ਸੋਚੋ ਕਿ ਭਾਰਤੀ ਜਨਤਾ ਪਾਰਟੀ ਜਿਹੜਾ ਇੱਥੋਂ ਦਾ ਵਸਨੀਕ ਹੈ, ਇੱਥੋਂ ਦਾ ਜੰਮਪਲ ਹੈ, ਉਹ ਐਮ ਐਲ ਏ ਵੀ ਰਹਿ ਚੁੱਕਿਆ। ਬੇਸ਼ੱਕ ਇਸ ਹਲਕੇ ਦਾ ਨਹੀਂ ਸੀ, ਲੇਕਿਨ ਉਹ ਐਮ ਐਲ ਏ ਵੀ ਸੀ ਔਰ ਉਹ ਯੂ- ਆਪਣਾ ਚੇਅਰਮੈਨ ਵੀ ਰਿਹਾ, ਲੇਕਿਨ ਵ- ਪਿੰਡ ਦਾ ਕੋਈ ਵਿਕਾਸ ਨਹੀਂ ਕਰਾਇਆ। ਜਿਸ ਪਿੰਡ 'ਚ ਆਪਾਂ ਜੰਮੇ ਪਲੇ ਹੋਈਏ ਨਾ, ਉਹ ਗਲੀਆਂ ਨਹੀਂ ਭੁੱਲਦੀਆਂ, ਲੇਕਿਨ ਉਹਨੂੰ ਚੇਤਾ ਹੀ ਨਹੀਂ ਆਇਆ। ਬਾਕੀ ਰਹੀ ਕਾਂਗਰਸ ਦੀ ਗੱਲ, ਕਾਂਗਰਸ ਵਾਲਿਆਂ ਵੀ ਤਾਂ ਦੇਖੋ ਬਟਾਲੇ ਦੇ ਵਿੱਚ ਕਾਰਪੋਰੇਸ਼ਨ ਬਣਾ ਕੇ ਭੁੱਲ ਗਏ ਨੇ ਉਹ ਵੀ ਜਿਹੜੇ ਅਸੀਂ ਐਮਸੀ ਬਣਾਏ ਹਨ, ਉਹ ਤੇ ਬਟਾਲੇ ਵਿਚਾਰੇ ਆਣ ਕੇ ਚਾਹ ਪਾਣੀ ਪੀ ਕੇ ਚੱਲ ਜਾਂਦੇ ਨੇ, ਉਹ ਤੇ ਬਟਾਲੇ ਵਾਲਿਆਂ ਦਾ ਕੰਮ ਹੀ ਨਹੀਂ ਕਰਦੇ, ਉਹ ਤੇ ਵੈਸੇ ਲਾਈਨ ਤੋਂ ਬਾਹਰ ਹੋ ਗਏ ਨੇ। ਦੂਜੀ ਗੱਲ ਰਹੀ ਆ ਅਕਾਲੀ ਪਾਰਟੀ ਦੀ ਗੱਲ, ਉਹ ਵਿਚਾਰੇ ਆਪ ਵਿਖਰੇ ਪਏ ਨੇ। ਤੁਸੀਂ ਸੁਖਬੀਰ ਬਾਦਲ ਦਾ ਹਾਲ ਵੇਖ ਲਓ ਕੀ ਹੈ, ਇੰਨੀਆਂ ਕੁਰੀਤੀਆਂ ਕਰਕੇ ਤੇ ਹੁਣ ਆਣ ਕੇ ਇਹਨਾਂ ਘਾਣ ਕਰਵਾਇਆ ਪਬਲਿਕ ਦਾ, ਉਹਨਾਂ ਨੇ ਹੁਣ ਆਣ ਕੇ ਮਾਫੀ ਮੰਗੀ ਹੈ। ਮਾਫੀ ਮੰਗ ਕੇ ਤੇ ਵੇਖ ਲਓ ਹਾਲ ਕੀ ਹੈ ਉਹਨਾਂ, ਤੁਸੀਂ ਕੀ ਹਾਲ ਕਰਦੇ ਹੋ? ਇਹ ਤੁਹਾਡਾ ਆਪਣਾ ਵੀਰ ਹੈ, ਤੁਹਾਡੇ ਘਰ ਦਾ ਬੱਚਾ ਹੈ, ਇਹਨੂੰ ਤੁਸੀਂ ਕਾਮਯਾਬ ਕਰੋ। ਇਹਦੀ ਕਾਮਯਾਬੀ ਜਿਹੜੀ ਹੈ ਉਹ ਸ਼ੈਰੀ ਕਲਸੀ ਦੀ ਕਾਮਯਾਬੀ ਹੈ, ਆਮ ਆਦਮੀ ਪਾਰਟੀ ਦੀ ਕਾਮਯਾਬੀ ਹੈ, ਉਹ ਭਗਵੰਤ ਮਾਨ ਦੀ ਕਾਮਯਾਬੀ ਹੈ। ਮੈਂ ਇੰਨੀਆਂ ਕੁ ਬੇਨਤੀਆਂ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੁਪਿੰਦਰ ਜੀ, ਸਾਰੀ ਟੀਮ ਇਕੱਠੀ ਹੋਈ ਹੈ। ਹਾਲਾਂਕਿ ਕਾਂਗਰਸ ਜਿਹਨੂੰ ਮੇਨ ਮੰਨਿਆ ਜਾ ਰਿਹਾ ਸੀ, ਸੂਚਨਾ ਸੀ ਕਿ ਉਹਨਾਂ ਦਾ ਮੁਕਾਬਲਾ ਜ਼ਿਆਦਾ ਹੈ ਆਮ ਆਦਮੀ ਪਾਰਟੀ ਦਾ, ਉਹ ਹੁਣ ਮੈਦਾਨ ਚੋਂ ਬਾਹਰ ਹੋ ਗਈ ਹੈ। ਫਿਰ ਵੀ ਸਾਰੀ ਕਰੀਮ ਇਕੱਠੀ ਹੋਈ ਹੈ, ਲਾਈਟਲੀ ਨਹੀਂ ਲੈ ਰਹੇ, ਇਹ ਤਾਂ ਪਤਾ ਹੈ। ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ, ਕੀ ਕਹਿਣਾ ਚਾਹੁੰਦੇ ਹੋ ਵਾਰਡ ਨੰਬਰ ਚੌਵੀ ਦੇ ਲੋਕਾਂ ਨੂੰ?
ਰਿੰਕੂ ਜੀ, ਪਹਿਲੀ ਗੱਲ ਤੇ ਇਹ ਆ ਵੀ ਮੁਕਾਬਲੇ ਦੇ ਵਿੱਚੋਂ ਉਹ ਆਪ ਹੀ ਬਾਹਰ ਹੋਏ ਨੇ। ਪਿਓ ਦੇ ਪੁੱਤਾਂ ਨੇ ਪੰਦਰਾਂ ਮਰਲੇ ਦੀ ਜਗ੍ਹਾ ਨੂੰ ਪੰਜ ਮਰਲੇ ਦੱਸ ਕੇ ਆਪ ਤੇ ਗੇਮ ਚੋਂ ਬਾਹਰ ਹੋਏ ਨੇ, ਚਾਰ ਸਸਪੈਂਡ ਵੀ ਕਰਾਤੇ ਨੇ ਉਹਨਾਂ ਨੇ, ਮੁਲਾਜ਼ਮਾਂ ਨੇ ਵੀ, ਪਰ ਕਰਾਇਆ ਇਹ ਮੇਅਰ ਸਾਹਿਬ ਨੇ। ਮੇਅਰ ਸਾਹਿਬ ਦੇ ਧੱਕੇ ਚੜ੍ਹ ਗਏ ਨੇ ਜਿਹੜੇ ਉਮੀਦਵਾਰ ਦੇ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਲੋਕਾਂ ਨੂੰ ਤਾਂ ਅਸੀਂ ਇਹੋ ਅਪੀਲ ਕਰਾਂਗੇ ਵੀ ਇਹ ਇੱਕ ਆਮ ਜਿਹਾ ਬੰਦਾ ਜੇ, ਇਹਨੂੰ ਵੋਟਾਂ ਪਾ ਕੇ ਕਾਮਯਾਬ ਕਰੋ।
ਤੇ ਇਹ ਸੀ ਜੀ ਵਾਰਡ ਨੰਬਰ ਚੌਵੀ ਬਟਾਲਾ ਤੋਂ ਲਾਈਵ ਤਸਵੀਰਾਂ, ਜਿੱਥੇ ਦੰਗਲ ਭਖ ਚੁੱਕਾ ਹੈ ਚੋਣਾਂ ਦਾ। ਹਾਲਾਂਕਿ ਕਾਂਗਰਸ ਜਿਹੜੀ ਹੈ ਮੈਦਾਨ ਚੋਂ ਬਾਹਰ ਹੋ ਚੁੱਕੀ ਹੈ, ਪਰ ਫਿਰ ਵੀ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਸਹਿਬਾਨ ਅਤੇ ਇੱਥੋਂ ਦੇ ਉਮੀਦਵਾਰ ਉਹ ਕਹਿ ਰਹੇ ਨੇ ਕਿ ਇਸ ਦੰਗਲ ਨੂੰ ਅਸੀਂ ਲਾਈਟਲੀ ਨਹੀਂ ਲੈ ਰਹੇ। ਸਾਡੇ ਵੱਲੋਂ ਪ੍ਰਚਾਰ ਇਸੇ ਤਰ੍ਹਾਂ ਚੱਲ ਰਿਹਾ ਹੈ, ਡੋਰ ਟੂ ਡੋਰ ਜਾ ਰਹੇ ਹਨ। ਸਾਰੀ ਜਨਤਾ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਇੱਥੋਂ ਦੇ ਜੋ ਮਜ਼ਦੂਰ ਨੇ, ਸਤਨਾਮ ਸਿੰਘ ਜਿਸ ਨੂੰ ਪਾਰਟੀ ਨੇ ਉਮੀਦਵਾਰ ਵਜੋਂ ਐਲਾਨਿਆ ਹੈ, ਉਹਨਾਂ ਨੂੰ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ ਜਾਣ ਤਾਂ ਕਿ ਸ਼ਹਿਰ ਦੇ ਵਿੱਚ ਜੋ ਨਗਰ ਨਿਗਮ ਦੇ ਉੱਪਰ ਵੀ ਆਮ ਆਦਮੀ ਪਾਰਟੀ ਆ ਕੇ ਕਾਬਜ਼ ਹੋਵੇ ਅਤੇ ਸ਼ਹਿਰ ਦਾ ਵਿਕਾਸ ਜਿਹੜਾ ਉਹ ਚੰਗੇ ਢੰਗ ਨਾਲ ਕੀਤਾ ਜਾ ਸਕੇ। ਫਿਲਹਾਲ ਜਿਹੜੀ ਇਹ ਜਿੱਤ ਹੋਏਗੀ, ਇਹ ਪਹਿਲੀ ਪੌੜੀ ਹੋਏਗੀ ਉਸ ਨਗਰ ਨਿਗਮ ਦੀਆਂ ਚੋਣਾਂ ਦੀ ਜੋ ਆਉਣ ਵਾਲੀਆਂ ਚੋਣਾਂ ਹੋਣ ਜਾ ਰਹੀਆਂ। ਆਓ ਵੇਖਦੇ ਹਾਂ ਇੱਕੀ ਤਰੀਕ ਨੂੰ ਕੀ ਰਿਜ਼ਲਟ ਆਉਂਦਾ ਹੈ। ਇਹਨਾਂ ਦਾ ਦਾਅਵਾ ਹੈ ਕਿ ਢੋਲ ਵੱਜਣਗੇ ਤੇ ਲੱਡੂ ਵੰਡੇ ਜਾਣਗੇ। ਵੇਖਦੇ ਰਹੋ ਚੈਨਲ ਦਾ R N news.